ਕਰਦੇ ਨੇ। ਜਿਹੜਾ ਬੰਦਾ ਗਲਤ ਉਹ ਵੀ ਦੱਸ ਦਿੰਦਾ ਸੀ ਕਿ ਬੰਦਾ ਗਲਤ ਹੈਗਾ, ਨਜ਼ਰ ਰੱਖ।
ਇਹ ਸਾਰਾ ਹੁਣ ਪਾਣੀ ਪਾਣੀ ਇੱਧਰ ਉਹ ਅਗਾਂਹ ਵੀ ਨਾ
ਪਾਣੀ ਪਾਣੀ। ਪੂਰਾ ਪਾਣੀ, ਬੜਾ ਲੰਮਾ ਚੌੜਾ ਪਾਣੀ। ਚੱਕਰ ਲਾਈਏ ਜੀ।
ਆ ਨਾਲ ਟ੍ਰਾਂਸਫਾਰਮਰ ਲੱਗਿਆ ਅੱਜ ਪਈ ਜਾਂਦੀ
ਯਾਨੀ ਕਿ ਇਸ ਟਿੱਬੀ ਨੂੰ ਘੇਰਾ ਪਿਆ ਖੜਾ ਹੁਣ।
ਇੱਧਰ ਸਕੂਲ ਨਾਲ
ਸਰ ਵੱਡੇ ਮੋਗੇ ਪੈ ਜਾਣ, ਪਾਣੀ ਸਿੱਧਾ ਆਣ ਜਾਣ,
ਕਿਉਂ ਘੱਟੋ ਘੱਟ ਆਣ ਜਾਣ ਦਾ ਚੱਲਦਾ ਰਹੇ, ਕਿਉਂਕਿ ਪਾਣੀ ਜਿਹੜਾ ਚੱਲਣਾ ਉਹ ਤਾਂ ਆਣਾ ਹੀ ਆਣਾ ਹਰ ਸਾਲ।
ਉਹ ਤਾਂ ਆਣਾ ਹੀ ਆਣਾ।
ਆਣ ਜਾਣ।
ਪੱਥਰ ਘਟਣ ਲੱਗ ਜਾਣਗੇ ਪਾਣੀ, ਹੁਣ ਨਹੀਂ ਵੱਧਦਾ ਪਾਣੀ।
ਸਾਰਾ ਪੱਠੇ ਕੋ ਤੰਦਾ ਵੀ ਸਾਰਾ ਬੁਰਾ।
ਪੱਠੇ ਮੈਂ ਭੇਜ ਦਿਆਂਗਾ ਸਵੇਰੇ, ਠੀਕ ਹੈ।
ਹੋਰ ਆ ਤੂੜੀ ਵੀ।
ਲੰਘ ਜਾਣਾ ਪਾਣੀ।
ਲੰਘੀ ਜਾਵੇ ਹਰ ਕਨੇ ਇੱਕ ਛੱਡ ਦੇਣ ਜਿੰਨਾ ਛੱਡਣਾ।
ਕੱਢੇ ਰੋੜਾ ਕੇ
ਇਹ ਹੁਣ ਇੱਕ ਵਾਰੀ ਤਾਂ ਜੇ ਮੀਂਹ ਨਾ ਪਿਆ ਉੱਤੇ ਫਿਰ ਤਾਂ ਕੰਮ ਇੱਕ ਦੋ ਦਿਨਾਂ 'ਚ ਸਾਰਾ ਸੈੱਟ ਹੋ ਜਾਵੇ।
ਯਾਰ ਟਾਈਮ ਤੋਂ ਨਹੀਂ ਮਾੜਾ ਤੇਰਾ ਸਿੱਧੂ ਮੂਸੇ ਵਾਲਾ।
ਹੋਰ ਮਾਤਾ।
ਵਧੀਆ ਮਾਤਾ।
ਹਾਂਜੀ ਐਮਐਲਏ ਸਾਹਿਬ, ਅੱਜ ਪਿੰਡ ਮੁਹਾਰ ਜਮਸ਼ੇਰ ਪਹੁੰਚੇ ਹੋ, ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਇੱਥੇ?
ਦੇਖੋ, ਜੋ ਸਾਡਾ ਪਿੰਡ ਲਗਭਗ ਚਾਰਾਂ ਪਾਸੋਂ ਹੀ ਜਿਹੜਾ ਪਾਕਿਸਤਾਨ ਦੇ ਬਾਰਡਰ ਤੋਂ ਘਿਰਿਆ ਹੋਇਆ ਹੈ ਔਰ ਆਪਾਂ ਦੇਖ ਰਹੇ ਹਾਂ ਜਿਹੜਾ ਸਤਲੁਜ ਦਰਿਆ ਦਾ ਪਾਣੀ ਦਾ ਪੱਧਰ ਵਧਣ ਕਰਕੇ ਸਾਰਾ ਪਿੰਡ ਜਿਹੜਾ ਸਤਲੁਜ ਦੇ ਦਰਿਆ ਦੇ ਪਾਣੀ ਤੋਂ ਘਿਰ ਚੁੱਕਿਆ ਹੈ। ਔਰ ਮੈਨੂੰ ਜਦੋਂ ਇਸ ਬਾਰੇ ਪਤਾ ਲੱਗਿਆ ਤਾਂ ਮੈਂ 5 ਦਿਨ ਪਹਿਲਾਂ ਵੀ ਆਇਆ ਸੀ, ਉਦੋਂ ਇੰਨਾ ਪਾਣੀ ਨਹੀਂ ਸੀ ਔਰ ਕੱਲ੍ਹ ਦਾ ਪਾਣੀ ਵਧਣ ਕਾਰਨ ਲੋਕਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਆ ਰਹੀਆਂ ਨੇ ਔਰ ਮੈਂ ਆਪ ਸਾਰੇ ਅਧਿਕਾਰੀਆਂ ਨੂੰ ਨਾਲ ਲੈ ਕੇ ਇੱਥੇ ਪਹੁੰਚਿਆ ਔਰ ਜੋ ਜੋ ਮੁਸ਼ਕਲ ਆ ਰਹੀ ਹੈ ਲੋਕਾਂ ਨੂੰ, ਉਹਨਾਂ ਨੂੰ ਮੁਸ਼ਕਲ ਦੇ ਵਿੱਚੋਂ ਕੱਢਣ ਲਈ ਅਸੀਂ ਲੱਗੇ ਹੋਏ ਹਾਂ। ਔਰ ਸਾਡੇ ਜਿਹੜੇ ਲੋਕ ਨੇ ਬੜੇ ਦਲੇਰ ਨੇ। ਤੁਸੀਂ ਦੇਖਿਆ ਇਹ ਇੱਕ ਤਾਂ ਸਾਰਿਆਂ ਪਾਸੋਂ ਪਿੰਡ ਪਾਕਿਸਤਾਨ ਤੋਂ ਘਿਰਿਆ ਹੋਇਆ ਹੈ, ਮੁਹਾਰ ਜਮਸ਼ੇਰ ਪਿੰਡ, ਔਰ ਉੱਪਰੋਂ ਦਰਿਆ ਦਾ ਜਿਹੜਾ ਪਾਣੀ ਉਹਨੇ ਘੇਰ ਲਿਆ ਹੈ।
ਤਾਂ ਬੜਾ ਮੈਂ ਸਮਝਦਾ ਮੁਸ਼ਕਲਾਂ ਦੇ ਵਿੱਚ ਲੋਕ ਸਾਡੇ ਰਹਿ ਰਹੇ ਨੇ ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਮੈਂ ਦਿਨ ਰਾਤ ਇਹਨਾਂ ਦੇ ਨਾਲ ਖੜ੍ਹਾ। ਸਾਰਾ ਪ੍ਰਸ਼ਾਸਨ, ਸਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਇਹਨਾਂ ਦੇ ਨਾਲ ਖੜ੍ਹੀ ਹੈ। ਇਹਨਾਂ ਨੂੰ ਕਿਸੇ ਤਰ੍ਹਾਂ ਦੀ ਅਸੀਂ ਮੁਸ਼ਕਲ ਨਹੀਂ ਆਉਣ ਦੇਵਾਂਗੇ। ਕਿਸੇ ਤਰ੍ਹਾਂ ਦੀ ਇਹਨਾਂ ਨੂੰ ਲੋੜ ਹੈ ਤਾਂ ਹਰ ਲੋੜ ਨੂੰ ਅਸੀਂ ਮੁਹੱਈਆ ਕਰਵਾਵਾਂਗੇ। ਔਰ ਜੋ ਜੋ ਇਹਨਾਂ ਨੇ ਲੋੜਾਂ ਦੱਸੀਆਂ ਨੇ, ਜਿਵੇਂ ਪੱਠਿਆਂ ਦੀ ਲੋੜ ਹੈ, ਤਾਂ ਇਹਨਾਂ ਤੱਕ ਅਸੀਂ ਹੁਣ ਜਿਹੜੇ ਹਰਾ ਚਾਰਾ ਹੈ ਉਹ ਥੋੜ੍ਹੀ ਦੇਰ ਅਸੀਂ ਪਹੁੰਚਾ ਕੇ ਜਿਹੜੇ ਸਾਡੇ ਪਸ਼ੂ ਨੇ, ਕਿਉਂਕਿ ਬੇਜ਼ਬਾਨ ਜਾਨਵਰ ਨੇ, ਉਹਨਾਂ ਹਰਾ ਚਾਰਾ ਸਾਰਾ ਹੀ ਖਰਾਬ ਹੋ ਚੁੱਕਿਆ ਹੈ, ਹਰੇ ਚਾਰੇ ਦੀ ਲੋੜ ਹੈ, ਉਹ ਇਹਨਾਂ ਤੱਕ ਪਹੁੰਚਾਵਾਂਗੇ। ਜੇ ਹੋਰ ਵੀ ਕਿਸੇ ਤਰ੍ਹਾਂ ਦੀ ਲੋੜ ਹੋਈ, ਹਰ ਇੱਕ ਲੋੜ ਨੂੰ ਅਸੀਂ ਜਿਹੜਾ ਇਹਨਾਂ ਦੇ ਸਾਡੇ ਲੋਕਾਂ ਦੀ ਪੂਰੀ ਕਰਾਂਗੇ ਔਰ ਇਹਨਾਂ ਦੇ ਨਾਲ ਜਿਹੜਾ ਦਿਨ ਰਾਤ ਖੜ੍ਹ ਕੇ ਇਸ ਮੁਸੀਬਤ ਦਾ ਸਾਹਮਣਾ ਕਰਾਂਗੇ।
ਇਸ ਤੋਂ ਪਹਿਲਾਂ 2023 ਚ ਵੀ ਇਸ ਤਰ੍ਹਾਂ ਦੇ ਹਾਲਾਤ ਬਣੇ ਸੀਗੇ?
ਹਾਂਜੀ ਹਾਂਜੀ, ਬਣੇ ਸੀ ਜੀ 2023।
ਉਦੋਂ ਐਮਐਲਏ ਸਾਹਿਬ ਸਵਨਾ ਜੀ ਵੱਲੋਂ ਕੀ ਕੀ ਤੁਹਾਡੀ ਮਦਦ ਕੀਤੀ ਗਈ, ਕਿਸ ਤਰ੍ਹਾਂ ਤੁਹਾਡੇ ਨਾਲ ਖੜੇ?
ਉਦੋਂ ਦੀ ਜੀ ਬਹੁਤ ਮਦਦ ਹੋਈ ਸੀ ਸਾਡੀ, ਵਾਧੂ ਕੀਤੀ ਸੀ ਐਮਐਲਏ ਸਾਹਿਬ ਨੇ, ਸੋਹਣਾ ਸਿੰਘ ਨੇ। ਰਾਸ਼ਨ ਵੀ ਸਾਨੂੰ ਦਿੱਤਾ ਜੀ, ਪੱਠੇ ਵੀ ਦਿੱਤੇ ਆ ਸਾਨੂੰ, ਖਲ ਵੀ ਦਿੱਤੀ, ਫੀਡ ਵੀ ਆਈ ਸੀ, ਸਭ ਸਾਨੂੰ ਪਰ ਮਿਲੀ ਸੀ ਜੀ ਰਾਸ਼ਨ ਦੀ। ਉਦੋਂ ਸਾਨੂੰ ਕੋਈ ਦਿੱਕਤ ਨਹੀਂ ਆਈ ਕਿਸੇ ਤਰ੍ਹਾਂ ਦੀ।
ਕੈਂਪ ਦਵਾਈਆਂ ਵਾਲੇ ਮਿਲ ਰਹੀ ਆ।
ਕੈਂਪ ਵੀ ਲੱਗਿਆ ਸੀ ਸਾਡੇ ਇੱਥੇ ਪੱਤਣ ਤੇ, ਦਵਾਈਆਂ ਵੀ ਸਾਨੂੰ ਮਿਲਦੀਆਂ ਰਹੀਆਂ ਨੇ। ਮੁੜ ਜੋ ਪਾਣੀ ਘਟ ਗਿਆ ਸੀ, ਸਕੂਲ ਵਿੱਚ ਸਾਡਾ ਕੈਂਪ ਲੱਗ ਰਿਹਾ ਸੀ, ਉੱਥੇ ਸਾਨੂੰ ਦਵਾਈਆਂ ਮਿਲ ਰਹੀਆਂ ਸੀ।
ਕੀ ਹੋਰ ਵੀ ਕੋਈ ਲੀਡਰ ਜਾਂ ਪਹਿਲਾਂ ਜਾਂ ਹੁਣ ਤੁਹਾਡੇ ਕੋਲੇ ਪਹੁੰਚਿਆ ਜੀ?
ਨਹੀਂ ਜੀ, ਸਾਡੇ ਕੋਲ ਕੋਈ ਨਹੀਂ ਪਹੁੰਚਿਆ ਜੀ। ਪਹਿਲੇ ਐਮਐਲਏ ਪਹੁੰਚੇ ਆ, ਐਮਐਲਏ ਸਾਹਿਬ ਨਰਿੰਦਰ ਸਿੰਘ ਸੋਹਣਾ, ਹੋਰ ਕੋਈ ਨਹੀਂ ਪਹੁੰਚੇ ਜੀ।
ਨਹੀਂ, ਕੱਲ ਦੇਖਣ ਨੂੰ ਆਇਆ ਕਿ ਕੱਲ ਹੋਰ ਲੀਡਰ ਵੀ ਇੱਥੇ ਚੌਂਕੀ 'ਚ ਆਏ ਸੀਗੇ,
ਹਾਂਜੀ, ਉਹ ਤਾਂ ਕੱਲ੍ਹ ਪੱਤਣ ਤੇ ਆਏ ਸੀ ਜੀ, ਆਪਣੇ ਗਬਾਇਆ ਆਏ ਸੀ ਦਵਿੰਦਰ ਸਿੰਘ।
ਤਾਂ ਉਹ ਤੁਹਾਡੇ ਕੋਲੇ ਪਿੰਡ ਨਹੀਂ ਆਏ?
ਨਹੀਂ, ਪਿੰਡ ਜੀ ਨਹੀਂ ਆਏ।
ਕੀ ਕਾਰਨ ਸੀ ਉਹ ਤੁਹਾਡੇ ਪਿੰਡ ਦੇ ਵਿੱਚ ਨਹੀਂ ਆ ਰਹੇ?
ਹੁਣ ਕੀ ਪਤਾ ਜੀ, ਇੱਕ ਤਾਂ ਉਹ ਗੇਟ ਤੋਂ ਨਹੀਂ ਲੰਘਣ ਦਿੰਦੇ ਸੀ ਨਾਨੂੰ, ਉਹ ਤੋਂ ਵਾਪਸ ਹੋ ਗਏ ਮਸੇ, ਉਹ ਵੀ 2 ਮਿੰਟ ਅਗਾ ਲੰਘਣ ਦਿੱਤਾ ਨੇ, ਪੁਲ ਤੇ ਆਉਣ ਦਿੱਤਾ ਨੇ, ਉਹ ਤੋਂ ਵਾਪਸ ਹੋ ਗਏ, ਅੱਗੇ ਆਈ ਨਹੀਂ।
ਠੀਕ। ਹਾਂਜੀ ਸਰਪੰਚ ਸਾਹਿਬ, ਅੱਜ ਐਮਐਲਏ ਸਾਹਿਬ ਤੁਹਾਡੇ ਪਿੰਡ ਆਏ, ਕੀ ਕਹਿਣਾ ਚਾਹੋਗੇ?
ਹਾਂਜੀ ਜੀ, ਸਾਡੇ ਪਿੰਡ ਐਮਐਲਏ ਸਾਹਿਬ ਆਏ ਹੈ, ਚੱਕਰ ਲਗਾਈ ਜਾਂਦੇ ਹੈ, ਝੋਨਾ ਦੇਖੀ ਜਾਂਦੇ ਹੈ। ਬਹੁਤ ਪਰੇਸ਼ਾਨੀ ਹੈ ਸਾਨੂੰ ਤੇ ਇੱਥੇ ਚੱਲੀ ਜਾਂਦੀ ਹੈ। ਪਾਣੀ ਨੂੰ ਅੱਜ 8-9 ਦਿਨ ਹੋ ਗਏ ਚੱਲਦੇ ਨੂੰ, ਚੱਲੀ ਜਾਂਦਾ, ਵਧੀ ਜਾਂਦਾ, ਪਾਣੀ ਘਟਿਆ ਤਾਂ ਜੇ ਹੈ ਹੀ ਨਹੀਂ। ਕੱਲ੍ਹ ਵੀ ਆਏ ਸੀ ਇੱਥੇ ਆਪਣੇ ਪੱਤਣ ਤੇ ਆਏ ਸੀ, ਗਬਾਏ ਵੀ ਗਬਾਇਆ ਆਇਆ ਸੀ ਦਾ, ਉਹ ਚੱਕਰ ਲਗਾ ਕੇ ਇੱਥੇ ਵਾਪਸ ਹੀ ਹੋ ਗਿਆ ਗਬਾ ਪੱਤਣ ਤੋਂ ਹੀ, ਅੱਗੇ ਨਹੀਂ ਆਇਆ। 2-3 ਬੰਦੇ ਨੇ ਕਿਹਾ ਵੀ ਸੀ ਦਾ ਵੀ ਅੱਗੇ ਚੱਕਰ ਲਾ ਲਓ, ਕਹਿੰਦਾ ਅੱਗੇ ਟਾਈਮ ਹੀ ਹੈਗਾ ਜਾਣ ਦਾ, ਉਹ ਤੋਂ ਵਾਪਸ ਹੋ ਗਿਆ, ਚਲਾ ਗਿਆ। ਅੱਜ
ਐਮਐਲਏ ਸਾਹਿਬ ਵੱਲੋਂ ਤੁਹਾਡੇ ਨਾਲ ਕਿੰਨੀ ਵਾਰ ਆ ਕੇ ਮਿਲ ਚੁੱਕੇ ਆ ਤੁਹਾਨੂੰ ਔਰ ਕੀ ਕੀ ਮਦਦ ਕਰ ਚੁੱਕੇ ਆ,
ਐਮਐਲਏ ਸਾਹਿਬ ਅੱਗੇ ਆਏ, ਅੱਜ 7-8 ਦਿਨ ਹੋ ਗਏ ਆਏ ਸੀ ਜੀ, ਚੱਕਰ ਲਗਾ ਗਏ ਸੀ ਤੇ 2 ਘੰਟੇ ਬੈਠੇ ਫਿਰ ਰਹੇ ਸੀ ਤੇ ਉਦੋਂ ਹਟ ਕੇ ਗਏ। ਉਹ ਤੋਂ ਤੀਜੇ ਦਿਨ ਪਾਣੀ ਸਾਡੇ ਮਨ ਵਧਣ ਸ਼ੁਰੂ ਹੋਇਆ ਸੀ ਦਾ। ਅੱਜ ਫਿਰ ਐਮਐਲਏ ਸਾਹਿਬ ਆਏ ਹੈ, ਚੱਕਰ ਲਗਾਈ ਜਾਂਦੇ ਆ।
ਕੀ ਕੀ ਮਦਦ ਚਾਹੁੰਦੇ ਹੋ ਤੁਸੀਂ?
ਸਾਨੂੰ ਸਰ ਤੁਹਾਡੇ ਨਾਲ ਹੀ ਹੈ, ਜੋ ਮਦਦ ਦੇਣਗੇ ਸਾਨੂੰ। ਅਸੀਂ ਹੁਣ ਕਿਹੜੇ ਹਿਸਾਬ ਨਾਲ ਅਸੀਂ ਮੰਗੀਏ ਤੇ ਕਿਹੜੇ ਹਿਸਾਬ ਨਾਲ ਨਾ ਮੰਗੀਏ। ਜੇ ਅਸੀਂ ਕਹਿੰਦੇ ਹਾਂ ਜੀ ਸਾਨੂੰ ਉਹ ਪਰੇਸ਼ਾਨੀ ਹੈ, ਸਾਨੂੰ ਉਹ ਪਰੇਸ਼ਾਨੀ, ਹੁਣ ਵੇਖੀ ਜਾਂਦੇ ਐਮਐਲਏ ਸਾਹਿਬ ਆਪ ਦੇਖੀ ਜਾਂਦੇ ਆ ਜੀ, ਅਸੀਂ ਆਦੇ ਮੂੰਹ ਤੋਂ ਹੁਣ ਕਹਿ ਨਹੀਂ ਸਕਦੇ।
ਠੀਕ।
ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਐਮਐਲਏ ਸਾਹਿਬ ਤੁਹਾਡੇ ਪਿੰਡ 'ਚ ਪਹੁੰਚੇ ਆ?
ਪਾਣੀ ਸਾਡੇ ਸਾਰ ਚਫੇਰੇ ਹੋ ਚੁੱਕਾ ਹੈ, ਫਸਲ ਸਾਡੇ ਡੁੱਬੇ ਪਏ, ਕੱਚੀਆਂ ਜ਼ਮੀਨਾਂ ਸਾਡੀਆਂ ਨੇ, ਕੋਈ ਮੁਆਵਜ਼ਾ ਨਹੀਂ। ਜ਼ਮੀਨਾਂ 2007 ਟੁੱਟੀਆਂ ਵੀ ਨੇ, ਸਾਡਾ ਕੋਈ ਹੱਲ ਨਹੀਂ ਹੁੰਦਾ ਇੱਥੇ। ਮੇਨ ਮੁੱਦਾ ਸਾਡੀਆਂ ਜ਼ਮੀਨਾਂ ਪੱਕੀਆਂ ਕੀਤੀਆਂ ਜਾਣ ਜਿਹੜੀਆਂ ਤੋੜੀਆਂ ਗਈਆਂ।
ਠੀਕ।
ਹਾਂ,
ਕੋਈ ਹੋਰ ਲੀਡਰ ਵੀ ਤੁਹਾਨੂੰ ਇੱਥੇ ਆ ਕੇ ਮਿਲਿਆ ਜੀ?
ਹਾਲੇ ਤੱਕ ਤਾਂ ਕੋਈ ਨਹੀਂ ਪਹੁੰਚੇ। ਕਬਾਇਆ ਆਇਆ ਕੱਲ ਪਤਨ ਤੱਕ ਉੱਥੋਂ ਵਾਪਸ ਹੋ ਗਿਆ।
ਠੀਕ।
ਹਾਂ।
ਆ ਗਈ। ਸਰਪੰਚ ਸਾਹਿਬ, ਅੱਜ ਐਮਐਲਏ ਸਾਹਿਬ ਆਏ ਸੀਗੇ, ਕੀ ਕਰਕੇ ਗਏ ਨੇ? ਆ ਤੋੜ ਜਿਹੜਾ ਰੇਤੇ ਲਈ ਪੈਣੀ ਪੈ ਗਿਆ ਸੀਗਾ।
ਹਾਂਜੀ, ਅੱਜ ਜੋ ਕਿ ਸਾਡੇ ਪਿੰਡ ਰੇਤੇ ਵਾਲੀ ਭੈਣੀ ਐਮਐਲਏ ਸਾਹਿਬ ਆਏ ਸੀ, ਸਾਨੂੰ ਇੱਕ ਜੇਸੀਬੀ ਪ੍ਰੋਵਾਈਡ ਕਰਕੇ ਗਏ ਨੇ, ਕੁਛ ਟਰੈਕਟਰ ਪ੍ਰੋਵਾਈਡ ਕਰਕੇ ਗਏ ਨੇ ਸਾਡੇ ਕੋਲ। ਸਾਡਾ ਜਿਹੜਾ ਤੋੜ ਹੈ ਜਲਦੀ ਤੋਂ ਜਲਦੀ ਪਰ ਮੁਕੰਮਲ ਹੋਣ ਦੀ ਤਿਆਰੀ 'ਚ ਹੈ, ਮਤਲਬ ਅੱਜ ਰਾਤ ਰਾਤ ਮੁਕੰਮਲ ਹੋ ਜਾਏਗਾ। ਉਸ ਤੋਂ ਬਾਅਦ ਹੈ ਸਾਡੇ ਮੋਘੇ ਲੱਗਣ ਵਾਲੇ ਰਹਿ ਗਏ, ਮੋਘੇ ਸਾਡੇ ਅੱਜ ਕੰਪਲੀਟ ਹੋ ਜਾਣਗੇ ਜਿੰਨੇ ਵੀ। ਔਰ ਲੇਬਰ ਸਾਡੇ ਕੋਲ ਹੈ, ਬੰਦੇ ਲਾ ਕੇ ਗਏ ਨੇ, ਗੱਟੇ ਭਰੀ ਜਾਂਦੇ ਆ, ਉਹ ਉੱਧਰ ਕਾਂਵਾਂ ਵਾਲੇ ਪੁਲ ਤੇ ਵੀ ਭਰੀ ਜਾਂਦੇ, ਇੱਥੇ ਵੀ ਭਰੀ ਜਾਂਦੇ। ਅਸੀਂ ਤਹਿ ਦਿਲੋਂ ਐਮਐਲਏ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦੇ ਔਰ ਪ੍ਰਸ਼ਾਸਨ ਦਾ ਵੀ ਨਾਲ ਧੰਨਵਾਦ ਕਰਨਾ ਚਾਹੁੰਦੇ ਹਾਂ।
ਹਾਂਜੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਨਰਿੰਦਰਪਾਲ ਸਵਨਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੋ ਕਿ ਉਹਨਾਂ ਨੂੰ ਜਦੋਂ ਹੀ ਪਤਾ ਲੱਗਾ ਤੁਰੰਤ ਪਹੁੰਚੇ ਨੇ। ਆਹ ਸਾਡੇ ਪਿੰਡ ਦੀ ਜਿਹੜੀ ਸੜਕ ਟੁੱਟੀ ਪਈ ਸੀ, ਉਹਨੂੰ ਤਿਆਰ ਕਰਵਾਇਆ। ਸਵੇਰੇ ਤੱਕ ਬਣ ਕੇ ਸੜਕ ਤਿਆਰ ਹੋ ਜਾਏਗੀ। ਮੋਘੇ ਉਹਨਾਂ ਸਾਨੂੰ ਦਿੱਤੇ ਨੇ, ਟਰੈਕਟਰ ਦਿੱਤੇ ਨੇ, ਟਰਾਲੀਆਂ ਦਿੱਤੀਆਂ ਨੇ। ਮੌਕੇ ਤੇ ਆ ਕੇ ਪਹੁੰਚ ਕੇ ਦੌਰਾ ਕਰਕੇ ਗਏ ਨੇ।
ਹਾਂਜੀ, ਪ੍ਰਧਾਨ ਸਾਹਿਬ।
ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਹਾਂ ਜੀ, ਜੋ ਐਮਐਲਏ ਸਾਹਿਬ ਨੇ ਬਹੁਤ ਵਧੀਆ ਦਾ ਕੰਮ ਕਰ ਰਹੇ ਨੇ, ਪ੍ਰਸ਼ਾਸਨ ਨੂੰ ਨਾਲ ਲੈ ਕੇ ਔਰ ਹਰੇਕ ਨਾਲ ਸਹੂਲਤ ਲੈ ਕੇ, ਜਿਵੇਂ ਜੇਸੀਬੀ ਹੋ ਗਈ, ਟਰੈਕਟਰ ਹੋ ਗਏ, ਸਾਰੀ ਸਹੂਲਤ ਨਾਲ ਸਾਨੂੰ ਦੇ ਕੇ ਜਿਹੜਾ ਵੀ ਕਿੱਥੇ ਵੀ ਕੋਈ ਕਿਸੇ ਤਰ੍ਹਾਂ ਦੀ ਜ਼ਰੂਰਤ ਪੈਂਦੀ ਹੈ, ਉਹਦਾ ਸਾਨੂੰ ਨਾਲੋਂ ਨਾਲ ਵੀ ਕੰਮ ਕਰਾ ਕੇ ਦਿੰਦੇ ਨੇ। ਦੂਜਾ ਨੰਬਰ ਇਹ ਅੱਗੇ ਵੀ ਸਾਡੇ ਬਾੜ ਆਈ ਸੀ 2023 ਦੇ, ਉਦੋਂ ਵੀ ਸਾਡੀ ਇਹਨਾਂ ਸਾਰ ਲਈ ਏ ਤੇ ਹੁਣ ਜਿਹੜੀ 2025 ਦੇ ਵਿੱਚ ਆਈ ਹੈ, ਅੱਜ ਵੀ ਉਹ ਕੱਲ੍ਹ ਜੋ ਥੋੜ੍ਹਾ ਜਿਹਾ ਪਾਪ ਵੜਨ ਦੇ ਵਿੱਚ ਪਾਣੀ ਦੇ, ਤੇ ਉਹ ਅੱਜ ਸਾਡੇ ਵਿੱਚ ਲੋਕਾਂ ਦੇ ਵਿੱਚ ਵਿਚਰੇ ਨੇ, ਸਾਰੇ ਪਿੰਡਾਂ ਦੇ ਵਿੱਚ ਆਏ ਨੇ, ਸਾਰਿਆਂ ਨਾਲ ਦੁੱਖ ਸੁੱਖ ਸਾਂਝਾ ਕੀਤਾ। ਹਰੇਕ ਪਿੰਡ ਨੇ ਇਹੋ ਕਿਹਾ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਐਮਐਲਏ ਸਾਹਿਬ ਜੋ ਸਾਡੀ ਤੁਸੀਂ।
ਰੇਕ ਪਿੰਡ 'ਚ ਗਏ ਸੀਗੇ?
ਹਾਂਜੀ, ਹਰੇਕ ਪਿੰਡ 'ਚ ਗਏ ਨੇ ਜੀ।
ਰੇਕ ਪਿੰਡ ਵਿੱਚ ਹੀ ਜੇ ਜੀਸੀਬੀ ਮਸ਼ੀਨਾਂ ਦਿੱਤੀਆਂ ਗਈਆਂ ਨੇ।
ਹਾਂਜੀ, ਹਰੇਕ ਪਿੰਡ ਦੇ ਵਿੱਚ ਜੇਸੀਬੀ, ਹਰੇਕ ਪਿੰਡ ਦੇ ਵਿੱਚ ਜਿੱਥੇ ਮਿੱਟੀ ਲੱਗਣ ਵਾਲੀ ਹੈ, ਜਿੱਥੇ ਕੋਈ ਗੱਟੇ ਲੱਗਣ ਵਾਲੇ ਨੇ, ਸਾਰਾ ਹੀ ਲੇਬਰ ਤੋਂ ਲੈ ਕੇ ਮਿੱਟੀ ਤੋਂ ਲੈ ਕੇ ਜੇਸੀਬੀ ਤੋਂ ਲੈ ਕੇ ਸਾਰਾ ਹੀ ਜਿਹੜਾ ਇਹਨਾਂ ਪ੍ਰੋਵਾਈਡ ਕਰਾਇਆ ਨਰਿੰਦਰਪਾਲ ਸਵਨਾ ਜੀ ਨੇ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਨਰਿੰਦਰਪਾਲ ਸਵਨਾ ਜੀ ਦਾ, ਕਿਉਂਕਿ ਇਹਨਾਂ ਹੀ ਸਾਡੀ ਸਾਰ ਲਈ ਹੈ 2023 ਦੇ ਵਿੱਚ, 2025 ਵਿੱਚ ਵੀ ਸਾਡੀ ਇਹਨਾਂ ਹੀ ਸਾਰ ਲੈਣੀ ਹੈ ਔਰ ਸਾਡੇ ਕਿਸੇ ਨਹੀਂ ਬਾਂਹ ਫੜਨੀ। Thank you.